ਮੱਧ ਪ੍ਰਦੇਸ਼ ਦੇ ਕਿਸਾਨਾਂ ਨੂੰ ਲੈ ਕੇ ਦੇਸ਼ ਭਰ 'ਚ ਕਿਸਾਨ ਅੰਦੋਲਨ ਤੇਜ਼ ਹੋ ਚੁੱਕਿਆ। ਪੂਰੇ ਦੇਸ਼ ਭਰ 'ਚ ਕਿਸਾਨਾਂ ਦੇ ਵੱਲੋਂ ਧਰਨੇ ਮੁਜ਼ਾਹਰੇ ਕੀਤੇ ਜਾ ਰਹੇ ਨੇ। ਪੰਜਾਬ ਦੇ ਅੰਦਰ ਵੀ ਅੱਜ ਵੱਖ-ਵੱਖ ਕਿਸਾਨ ਜਥੇਬੰਦੀਆਂ ਪੰਜਾਬ ਭਰ ਦੇ ਅੰਦਰ ਮੁਜ਼ਾਹਰੇ ਕਰ ਰਹੀਆਂ ਨੇ। ਤੁਸੀਂ ਦੇਖ ਸਕਦੇ ਹੋ ਪਟਿਆਲਾ 'ਚ ਅਸੀਂ ਪਹੁੰਚੇ ਹਾਂ। ਪਟਿਆਲਾ ਦੇ ਅੰਦਰ ਕਿਸਾਨ ਜਥੇਬੰਦੀ ਬੀਕੇਯੂ ਡਕੌਂਦਾ ਜਿਹੜੀ ਇਹ ਧਰਨਾ ਦੇ ਰਹੀ ਹੈ। ਹੋਰ ਕਿਸਾਨ ਜਥੇਬੰਦੀਆਂ ਵੀ ਪੰਜਾਬ ਭਰ ਦੇ ਜ਼ਿਲ੍ਹਾ ਹੈੱਡਕੁਆਟਰਾਂ ਦੇ ਉੱਤੇ ਧਰਨੇ ਦੇ ਰਹੀਆਂ ਨੇ। ਮੰਗ ਉਹੀ ਹੈ ਕਿ ਕਿਸਾਨਾਂ ਦਾ ਕਰਜ਼ਾ ਮਾਫ ਹੋਣਾ ਚਾਹੀਦਾ ਔਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਨੂੰ ਲੈ ਕੇ ਵੀ ਕਿਹਾ ਜਾ ਰਿਹਾ ਜੋ ਮੋਦੀ ਸਰਕਾਰ ਨੇ ਵਾਅਦੇ ਕੀਤੇ ਸੀ ਉਹ ਕਿਉਂ ਪੂਰੇ ਨਹੀਂ ਹੋ ਰਹੇ, ਕਿਸਾਨ ਇਹ ਸਵਾਲ ਹੋ ਰਹੇ ਨੇ। ਦੂਜੇ ਪਾਸੇ ਕਿਸਾਨਾਂ ਦੀ ਹਿੰਸਾ ਤੇ ਸਵਾਲ ਖੜਾ ਕੀਤਾ ਜਾ ਰਿਹਾ। ਤਾਂ ਸਾਡੇ ਨਾਲ ਭਾਰਤੀ ਕਿਸਾਨ ਯੂਨੀਅਨ ਦੇ ਸੀਨੀਅਰ ਲੀਡਰ ਡਕੌਂਦਾ ਦੇ ਜਗਮੋਹਨ ਉੱਪਲ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਉਹਨਾਂ ਦਾ ਕੀ ਕਹਿਣਾ ਹੈ, ਅੰਦੋਲਨ ਕਿਉਂ ਕਰ ਰਹੇ ਨੇ ਔਰ ਮੱਧ ਪ੍ਰਦੇਸ਼ ਦੀ ਹਿੰਸਾ ਕਿਉਂ ਹੋਈ ਹੈ। ਜਗਮੋਹਨ ਜੀ, ਮੱਧ ਪ੍ਰਦੇਸ਼ ਦੇ ਅੰਦਰ ਕਿਸਾਨਾਂ ਦੀ ਮੌਤ ਹੋ ਚੁੱਕੀ ਹੈ, 7 ਕਿਸਾਨਾਂ ਦੀ, ਤਾਂ ਤੁਸੀਂ ਹੁਣ ਅੰਦੋਲਨ ਕਰ ਰਹੇ ਹੋਗੇ, ਇਸ ਅੰਦੋਲਨ ਦਾ ਮਤਲਬ ਕੀ ਹੈਗਾ ਤੁਹਾਡੇ ਲਈ ਆਉਣ ਵਾਲੇ ਦਿਨਾਂ ਦੇ ਅੰਦਰ? ਕੀ ਇਹ ਆਲ ਇੰਡੀਆ ਲੈਵਲ ਦਾ ਹੀ ਬਣ ਸਕਦਾ?
ਹਾਂ ਜੀ, ਬਿਲਕੁਲ। ਇਹ ਹਿੰਦੀ, ਹਾਂ, ਇਹ ਬਿਲਕੁਲ ਬਣ ਸਕਦਾ ਜੀ ਆਲ ਇੰਡੀਆ ਲੈਵਲ ਦਾ। ਅੱਜ ਅਸੀਂ ਮਤਲਬ 7 ਕਿਸਾਨ ਜਥੇਬੰਦੀਆਂ ਵੱਲੋਂ ਸਾਂਝੇ ਤੌਰ ਤੇ ਹਰ ਜ਼ਿਲ੍ਹਾ ਹੈੱਡਕੁਆਟਰ ਤੇ, ਪੰਜਾਬ 'ਚ ਤਕਰੀਬਨ ਹਰ ਜ਼ਿਲ੍ਹਾ ਹੈੱਡਕੁਆਟਰ ਦੇ ਉੱਤੇ ਧਰਨੇ ਦਿੱਤੇ ਜਾ ਰਹੇ ਨੇ, ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਇਹਦਾ ਮੁੱਖ ਮਕਸਦ ਜਿਹੜਾ ਸੀ ਤੁਰੰਤ ਉਹ ਇਹ ਸੀ ਵੀ ਮੱਧ ਪ੍ਰਦੇਸ਼ ਦੇ ਕਿਸਾਨਾਂ ਨਾਲ ਜੋ ਹੋਈ ਆ ਉਹ ਮਤਲਬ ਬਹੁਤ ਬੁਰੀ ਕੀਤੀ ਅੰਨਦਾਤੇ ਦੇ ਨਾਲ। ਉਹਨਾਂ ਨੇ ਘੱਟੋ ਘੱਟ 1-2 ਮਹੀਨੇ ਤੋਂ ਪਹਿਲਾਂ ਤਿਆਰੀ ਕੀਤੀ ਹੋਈ ਸੀ, ਐਜੀਟੇਸ਼ਨ ਦਾ ਐਲਾਨ ਕੀਤਾ ਹੋਇਆ ਸੀ, ਸ਼ਾਂਤਮਈ ਢੰਗ ਨਾਲ ਐਜੀਟੇਸ਼ਨ ਕਰ ਰਹੇ ਸਨ। ਉਹਨਾਂ ਦੀ ਕੋਈ ਵੀ ਗੱਲ ਮੱਧ ਪ੍ਰਦੇਸ਼ ਦੀ ਗਵਰਨਮੈਂਟ ਨੇ ਨਹੀਂ ਸੁਣੀ ਤਾਂ ਅੰਤੋਂ ਸੜਕਾਂ ਤੇ ਆਏ। ਸੜਕਾਂ ਤੇ ਆਉਣ ਦੇ ਸਮੇਂ ਉਹਨਾਂ ਨਾਲ ਗੱਲਬਾਤ ਕਰਨ ਦੀ ਬਜਾਏ ਉਹਨਾਂ ਨੂੰ ਲਾਠੀ ਗੋਲੀ ਨਾਲ ਉਹਨਾਂ ਨੇ 7 ਕਿਸਾਨ ਸ਼ਹੀਦ ਕਰ ਦਿੱਤੇ ਜੇ, ਜਿਹੜੇ ਹੁਣ ਅੱਜ ਫਿਗਰ 7 ਆ ਗਈ ਆ। ਵੈਸੇ ਗਵਰਨਮੈਂਟ ਦੀ ਫਿਗਰ 7 ਆ, ਵੈਸੇ ਤਾਂ 12-13 ਕਿਸਾਨ ਜਥੇਬੰਦੀਆਂ ਕਈ ਕਹਿ ਰਹੀਆਂ ਨੇ। ਤਾਂ ਅਸੀਂ ਉਹਨਾਂ ਕਿਸਾਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਲਈ ਔਰ ਐਮਪੀ ਦੇ ਕਿਸਾਨਾਂ ਦੀਆਂ ਮੰਗਾਂ ਦੇ ਹੱਕ ਵਿੱਚ ਖੜਨ ਲਈ ਅੱਜ ਇਹ ਧਰਨੇ ਸ਼ੁਰੂ ਕੀਤੇ ਨੇ। ਤੇ ਨਾਲ ਹੀ ਸਾਡੇ ਪੰਜਾਬ ਦੇ ਕਿਸਾਨਾਂ ਦਾ ਵੀ ਓਨਾ ਹੀ ਬੁਰਾ ਹਾਲ ਆ, ਕਰਜ਼ੇ ਫਸੇ ਹੋਏ ਨੇ। ਜੇ ਹਰ ਮਤਲਬ 5 ਘੰਟਿਆਂ ਬਾਅਦ ਮੱਧ ਪ੍ਰਦੇਸ਼ 'ਚ ਕਿਸਾਨ ਮਤਲਬ ਇੱਕ ਮਤਲਬ ਆਪਣੇ ਆਪ ਨੂੰ ਗੱਲ ਖੁਦਕੁਸ਼ੀ ਕਰ ਰਿਹਾ ਹੈ, ਫਾਹਾ ਲੈ ਰਿਹਾ ਗਲ ਵਿੱਚ ਲੈ ਕੇ, ਇਸੇ ਤਰ੍ਹਾਂ 6 ਜਾਂ 7 ਘੰਟੇ ਬਾਅਦ ਪੰਜਾਬ 'ਚ ਵੀ ਕਿਸਾਨ ਕਰ ਰਿਹਾ ਹੈ। ਤੇ ਪੰਜਾਬ ਦੇ ਮੁੱਖ ਮੰਤਰੀ
ਕੀ ਲੱਗਦਾਗਾ ਆਲ ਇੰਡੀਆ ਲੈਵਲ ਦੇ ਉੱਤੇ ਕ੍ਰਾਈਸਿਸ ਕਾਫੀ ਵੱਡਾ ਹੋ ਗਿਆ? ਮਹਾਰਾਸ਼ਟਰ 'ਚ ਵੀ ਅਸੀਂ ਦੇਖ ਰਹੇ ਹਾਂ, ਗੁਜਰਾਤ 'ਚ ਵੀ, ਹਰਿਆਣਾ, ਪੰਜਾਬ, ਮੱਧ ਪ੍ਰਦੇਸ਼, ਕੋਈ ਆਲ ਇੰਡੀਆ ਦਾ ਤੁਹਾਡਾ ਮੋਰਚਾ ਬਣ ਸਕਦਾ? ਦਿੱਲੀ 'ਚ ਇੱਕ ਮੀਟਿੰਗ ਵੀ ਹੋਈ ਹੈਗੀ, ਕੋਈ ਆਲ ਇੰਡੀਆ ਕਿਸਾਨ ਮੂਵਮੈਂਟ ਚੱਲ ਸਕਦੀ ਹੈ?
ਹਾਂ, ਇਹ ਕੋਸ਼ਿਸ਼ਾਂ ਜਾਰੀ ਨੇ। ਹੁਣ 16 ਤਰੀਕ ਨੂੰ ਇੱਕ ਹੋਰ ਮੀਟਿੰਗ ਹੈ ਸਾਡੀ ਜਥੇਬੰਦੀ ਬੀਕੇਯੂ ਡਕੌਂਦਾ, ਉਹਦੇ ਜਾ ਰਹੀ ਹੈ। ਪਹਿਲਾਂ ਵੀ ਉਹ ਮੀਟਿੰਗ ਹੋਈ ਸੀ 21 ਮਈ ਨੂੰ, ਉਹ 'ਚ ਵੀ ਗਏ ਆ। ਸੰਭਾਵਨਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਘੱਟੋ ਘੱਟ ਪੈਡੀ ਸੀਜ਼ਨ ਤੋਂ ਬਾਅਦ ਆਲ ਇੰਡੀਆ ਲੈਵਲ ਤੇ ਸੰਘਰਸ਼ ਸ਼ੁਰੂ ਹੋਣ ਦੀਆਂ ਪੂਰੀ।
ਅਸੀਂ ਦੇਖ ਰਹੇ ਹਾਂ ਉਧਰ ਬੀਕੇਯੂ ਰਾਜੇਵਾਲ ਵਾਲੇ ਆਏ ਹੋਏ ਨੇ। ਐ ਕਿਉਂ ਆਗਾ ਕਿ ਕਿਸਾਨ ਮੂਵਮੈਂਟ ਇੱਕ ਨਹੀਂ ਹੈਗੀ? ਤੁਹਾਨੂੰ ਲੱਗਦਾ ਨਹੀਂ ਜਿਹੜੇ ਮਾਸ ਇਸ਼ੂ ਨੇ ਇਹਨਾਂ ਦੇ ਉੱਤੇ ਸਾਰੀ ਕਿਸਾਨ ਮੂਵਮੈਂਟ ਇੱਕ ਹੋਣੀ ਚਾਹੀਦੀ ਹੈ?
ਹਾਂ ਜ਼ਰੂਰ ਜੀ, ਮੁੱਦੇ ਤੋਂ ਮੁੱਦੇ ਘੱਟੋ ਘੱਟ ਜੇ ਪ੍ਰੋਗਰਾਮਾਂ 'ਚ ਫਰਕ ਨੇ ਤੇ ਮੁੱਦੇ ਤੋਂ ਮੁੱਦੇ ਜਿਹੜਾ ਆ ਉਹ ਸਾਂਝੇ ਸੰਘਰਸ਼ ਕਰਨੇ ਚਾਹੀਦੇ ਨੇ।
ਕੀ ਹੁਣ ਆਉਣ ਵਾਲੇ ਦਿਨਾਂ 'ਚ ਤੁਹਾਡੀਆਂ ਅਗਲਾ ਪ੍ਰੋਗਰਾਮ ਕੀ ਰਹਿਣ ਵਾਲਾ ਹੈਗਾ? ਜ਼ਿਲ੍ਹਿਆਂ ਦੇ ਉੱਤੇ ਦੁਬਾਰਾ ਫਿਰ ਧਰਨੇ ਦੇਣ ਜਾ ਰਹੇ ਹੋ, ਬਲਾਕਾਂ ਤੇ ਜਾ ਰਹੇ ਹੋ ਜਾਂ ਚੰਡੀਗੜ੍ਹ ਦੇ ਅੰਦਰ ਕੋਈ ਧਰਨਾ ਰੱਖੋਗੇ?
ਇਹ ਸੱਤ ਕਿਸਾਨ ਜਥੇਬੰਦੀਆਂ ਨੇ ਇਹ ਤੈਅ ਕੀਤਾ ਹੈ ਵੀ ਅਸੀਂ ਅੱਜ ਦੇ ਧਰਨੇ ਤੋਂ ਬਾਅਦ ਪੰਜਾਬ ਨਾਲ ਸੰਬੰਧਿਤ ਪੰਜਾਬ ਦੇ ਕਿਸਾਨਾਂ ਦੇ ਮੰਗਾਂ ਦੇ ਸਬੰਧ ਦੇ ਵਿੱਚ ਅਸੀਂ 7 ਜੁਲਾਈ ਨੂੰ ਦੇਸ਼ ਭਗਤ ਯਾਦਗਾਰ ਹਾਲ 'ਚ ਇੱਕ ਵੱਡੀ ਕਨਵੈਨਸ਼ਨ ਕਰਾਂਗੇ ਤੇ 7 ਜੁਲਾਈ ਤੋਂ ਹੀ ਅਣਮਿੱਥੇ ਸਮੇਂ ਦਾ ਅਸੀਂ ਮਤਲਬ ਅੰਦੋਲਨ ਪੰਜਾਬ ਦੇ ਅੰਦਰ ਛੇੜ ਦਾਂਗੇ। ਉਹ ਸਾਰੇ ਮਤਲਬ ਸ਼ਹਿਰਾਂ ਨੂੰ ਪਿੰਡਾਂ ਵਿੱਚੋਂ ਹਰ ਪ੍ਰਕਾਰ ਦੀ ਸਪਲਾਈ ਨਾ ਜਾਣ ਦੇਣ ਦਾ ਵੀ ਹੋ ਸਕਦਾ ਹੈ, ਰੇਲਾਂ ਰੋਕਣ ਦਾ ਵੀ ਹੋ ਸਕਦਾ ਜਾਂ ਚੰਡੀਗੜ੍ਹ ਨੂੰ ਘੇਰਨ ਦਾ ਵੀ ਹੋ ਸਕਦਾ ਹੈ। ਉਹ ਅਸੀਂ 6 ਰਾਤ ਦੀ ਮੀਟਿੰਗ ਤੈਅ ਕਰਨਾ ਤੇ 7 ਨੂੰ ਦੀ ਜਿਹੜੀ ਕਨਵੈਨਸ਼ਨ 7 ਜੁਲਾਈ ਦੀ ਪੈਡੀ ਸੀਜ਼ਨ ਤੋਂ ਬਾਅਦ 7 ਜੁਲਾਈ ਤੋਂ ਅਸੀਂ ਕਨਵੈਨਸ਼ਨ ਰੱਖੀ ਜਦੋਂ ਤੋਂ ਉੱਥੇ ਐਲਾਨ ਕਰਾਂਗੇ ਤੇ ਨਾਲ ਦੀ ਨਾਲ ਹੀ ਅਣਮਿੱਥੇ ਸਮੇਂ ਦਾ ਸੰਘਰਸ਼।
ਇੱਕ ਇਹ ਚੱਲ ਰਿਹਾ ਹੈਗਾ ਕਿ ਹੋ ਸਕਦਾ ਕੈਪਟਨ ਸਰਕਾਰ 3 ਏਕੜ ਤੋਂ ਥੱਲੇ ਵਾਲੇ ਕਿਸਾਨਾਂ ਦਾ ਕਰਜ਼ਾ ਮਾਫ ਕਰੇ, ਤਾਂ ਤੁਸੀਂ ਇਸ ਮਸਲੇ ਦੇ ਉੱਤੇ ਕੀ ਕਰਨ ਜਾ ਰਹੇ ਹੋ, ਕਿਉਂਕਿ ਓਵਰਆਲ ਕਿਸਾਨੀ ਦੇ ਕਰਜ਼ੇ ਦੀ ਮਾਫੀ ਦੀ ਗੱਲ ਹੋਈ ਸੀ?
ਦੇਖੋ, ਸਾਰੇ ਕਿਸਾਨਾਂ ਦਾ ਹਰ ਪ੍ਰਕਾਰ ਦਾ ਕਰਜ਼ਾ ਮਾਫ ਨਹੀਂ ਹੁੰਦਾ ਤਾਂ ਸਾਡੀ ਐਜੀਟੇਸ਼ਨ ਬਰਕਰਾਰ ਰਹੂਗੀ। ਅਸੀਂ ਇਹ ਸਾਰੇ ਕਿਸਾਨਾਂ ਦੇ ਸਾਰੇ ਕਰਜ਼ੇ ਦੇ ਮਾਫ ਦਾ ਐਲਾਨ ਜੇ ਖਤਮ ਕਰਨ ਦਾ ਐਲਾਨ ਜੇ ਇਸ ਅਸੈਂਬਲੀ ਸੈਸ਼ਨ ਕੈਪਟਨ ਨਹੀਂ ਕਰਦਾ ਤਾਂ ਇਹ ਸਾਡਾ ਅਣਸਰ ਦੀ ਲੋੜ ਹੋਊਗੀ ਕਿ ਅਸੀਂ ਸੰਘਰਸ਼ 'ਚ ਜਾਈਏ।
ਇਹ ਸਨ ਭਾਰਤੀ ਕਿਸਾਨ ਯੂਨੀਅਨ ਦੇ ਲੀਡਰ ਜਗਮੋਹਨ ਉੱਪਲ, ਜਿਨ੍ਹਾਂ ਦਾ ਕਹਿਣਾ ਕਿ ਸੰਘਰਸ਼ ਅੱਜ ਦੇ ਦਿਨ ਹੀ ਨਹੀਂ ਕੀਤਾ ਜਾ ਰਿਹਾ, ਲਗਾਤਾਰ ਸੰਘਰਸ਼ ਜਾਰੀ ਰਹੂਗਾ। ਕਿਸਾਨਾਂ ਦੀ ਹਿੰਸਾ ਤੇ ਸਵਾਲ ਖੜੇ ਹੋ ਰਹੇ ਨੇ। ਉਹਨਾਂ ਦਾ ਕਹਿਣਾ ਕਿ ਕਿਸਾਨਾਂ ਨੇ ਹਿੰਸਾ ਦੀ ਸ਼ੁਰੂਆਤ ਨਹੀਂ ਕੀਤੀ, ਕਿਸਾਨਾਂ ਨੇ ਪਹਿਲਾਂ ਸ਼ਾਂਤਮਈ ਧਰਨੇ ਕੀਤੇ ਸਨ ਤੇ ਕਿਸਾਨ ਲਗਾਤਾਰ ਇਹਨਾਂ ਮੰਗਾਂ ਦੇ ਉੱਤੇ ਧਰਨੇ ਪ੍ਰਦਰਸ਼ਨ ਕਰਦੇ ਰਹਿਣਗੇ। ਕੈਮਰਾਮੈਨ ਗੁਲਸ਼ਨ ਦੇ ਨਾਲ ਯਾਦਵਿੰਦਰ ਸਿੰਘ, ABP Sanjha, Patiala.